ਲੋਕ ਸਭਾ ਚੋਣਾਂ ਦੀ ਤਿਆਰੀ ਜਿਹੜੀ ਜਿੱਥੇ ਸਾਰੀਆਂ ਪਾਰਟੀਆਂ ਨੇ ਕਰ ਲਈ ਹੈ, ਆਪੋ ਆਪਣੇ ਉਮੀਦਵਾਰ ਐਲਾਨਣ ਦਾ ਵੀ ਜਿਹੜਾ ਸੂਚੀਆਂ ਤਿਆਰ ਹੋ ਗਈਆਂ ਨੇ, ਉੱਥੇ ਹੀ ਆਮ ਆਦਮੀ ਪਾਰਟੀ ਨੇ ਪਹਿਲੀ ਸੂਚੀ ਜਿਹੜੀ ਆ ਜਾਰੀ ਕਰ ਦਿੱਤੀ ਗਈ ਆ ਤੇ ਕਹਿ ਸਕਦੇ ਆ ਵੀ ਪੰਜਾਬ ਦੀਆਂ 13 ਸੀਟਾਂ ਦੇ ਵਿੱਚੋਂ ਜਿਹੜੀਆਂ ਕੁਝ ਸੀਟਾਂ ਅਨਾਉਂਸ ਹੋ ਗਈਆਂ ਨੇ ਵੀ ਕਿੰਨਾ ਕਿੰਨਾ ਦੇ ਹਿੱਸੇ ਆਈਆਂ ਨੇ। ਦੋਸਤੋ, ਪਹਿਲਾਂ ਤਾਂ ਵੀਡੀਓ ਲਾਈਕ ਕਰਕੇ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਜਿਨ੍ਹਾਂ ਸੀਟਾਂ ਦੇ ਉੱਪਰ ਜਿਹੜੇ ਉਮੀਦਵਾਰ ਖੜੇ ਕੀਤੇ ਨੇ, ਜਿਹੜੇ ਨੁਮਾਇੰਦੇ ਲਿਆਂਦੇ ਨੇ, ਉਹ ਨੁਮਾਇੰਦੇ ਤੁਹਾਨੂੰ ਕਿੱਦਾਂ ਲੱਗਦੇ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੀ ਉਹ ਨੁਮਾਇੰਦੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਨੇ? ਕੀ ਉਹ ਨੁਮਾਇੰਦੇ ਲੋਕਾਂ ਦੇ ਮੁੱਦੇ ਪਾਰਲੀਮੈਂਟ ਦੇ ਵਿੱਚ ਰੱਖ ਸਕਦੇ ਨੇ? ਇੰਨੀ ਜਿਹੜਾ ਹੌਸਲਾ ਜਜ਼ਬਾ ਰੱਖਦੇ ਨੇ ਵੀ ਪਾਰਲੀਮੈਂਟ ਦੇ ਵਿੱਚ ਉਹਨਾਂ ਮੁੱਦਿਆਂ ਤੇ ਗੱਲਬਾਤ ਕਰ ਸਕਣ? ਪਹਿਲਾਂ ਤਾਂ ਆਪਾਂ ਲਿਸਟ ਦੇ ਵਿੱਚ ਜਿਹੜੇ ਨਾਮ ਜਿਹੜੇ ਸਾਹਮਣੇ ਆਏ ਨੇ, ਉਹਨਾਂ ਦੇ ਨਾਂ ਤੁਹਾਨੂੰ ਦੱਸ ਦਿੰਨੇ ਆ ਵੀ ਜਿਹੜਾ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਹੈ, ਉਹ ਐਮਪੀ ਦੀ ਚੋਣ ਲੜਨਗੇ ਤੇ ਦੂਸਰੇ ਪਾਸੇ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਤੇ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਤੇ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ। ਤੇ ਕਹਿ ਸਕਦੇ ਆ ਵੀ ਫਰੀਦਕੋਟ ਤੋਂ ਕਰਮਜੀਤ ਅਨਮੋਲ। ਪਹਿਲਾਂ ਤਾਂ ਤੁਹਾਨੂੰ ਦੱਸ ਦੇਣ ਵੀ ਕਰਮਜੀਤ ਅਨਮੋਲ ਉਹ ਕਲਾਕਾਰ ਜੋ ਪਹਿਲਾਂ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਵਿੱਚ ਉਤਰਦਾ ਸੀ, ਪਰ ਹੁਣ ਇਸ ਵਾਰ ਉਹ ਇਲੈਕਸ਼ਨ ਦੇ ਲਈ ਵੀ ਉਤਰ ਗਿਆ ਮੈਦਾਨ ਦੇ ਵਿੱਚ। ਤੇ ਆ ਤੁਸੀਂ ਜਿਹੜੀ ਸੀਟ, ਜੇ ਪਹਿਲਾਂ ਆਪਾਂ ਸੀਟ ਦੀ ਗੱਲ ਕਰਦੇ ਤਾਂ ਸੰਗਰੂਰ ਸੀਟ ਤੋਂ ਗੁਰਮੀਤ ਸਿੰਘ ਮੀਤ ਹੇਅਰ, ਜਿੱਥੇ ਹਮੇਸ਼ਾ ਭਗਵੰਤ ਮਾਨ ਜਿਹੜੇ ਚੋਣ ਲੜਦੇ ਹੁੰਦੇ ਸੀ ਐਮਪੀ ਦੀ, ਤਾਂ ਉੱਥੇ ਗੁਰਮੀਤ ਸਿੰਘ ਮੀਤ ਹੇਅਰ ਨੂੰ ਮੌਕਾ ਦਿੱਤਾ ਜਾ ਰਿਹਾ ਤੇ ਪਟਿਆਲੇ ਤੋਂ ਡਾਕਟਰ ਬਲਵੀਰ ਸਿੰਘ ਨੂੰ ਮੌਕਾ ਦਿੱਤਾ ਜਾ ਰਿਹਾ। ਬਠਿੰਡਾ ਸੀਟ, ਉਹ ਸੀਟ ਜਿਸ ਤੇ ਸਭ ਤੋਂ ਵੱਧ ਜਿਹੜਾ ਮੈਚ ਫਸ ਜਾਂਦਾ ਹੈ, ਇਸ ਵਾਰ ਉਸ ਜਗ੍ਹਾ ਤੇ ਗੁਰਮੀਤ ਸਿੰਘ ਖੁੱਡੀਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਹੋਰ ਜਿਹੜੇ ਆਪੋਜੀਸ਼ਨ ਕੌਣ ਹੁੰਦੇ ਨੇ, ਇਸ ਦੀ ਵੀ ਉਡੀਕ ਲਗਾਤਾਰ ਲੋਕਾਂ ਨੂੰ ਹੈ, ਪਰ ਲੋਕਾਂ ਨੇ ਇਸ ਵਾਰ ਸਰਕਾਰ ਸੋਚ ਸਮਝ ਕੇ ਚੁਣਨੀ ਹੈ। ਦੋਸਤੋ, ਪਹਿਲਾਂ ਤਾਂ ਇਹ ਜ਼ਰੂਰ ਦੱਸਿਓ ਵੀ ਜਿੱਥੋਂ ਜਿੱਥੋਂ ਦੇ ਦੋਸਤ ਸਾਡੇ ਪੇਜ ਤੇ ਜੁੜੇ ਹੋਏ ਆ, ਉਹ ਇਹਨਾਂ ਨੁਮਾਇੰਦਿਆਂ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਆ ਤੇ ਪਹਿਲਾਂ ਬਠਿੰਡੇ ਵਾਲੇ ਗੁਰਮੀਤ ਸਿੰਘ ਖੁੱਡੀਆਂ ਨੂੰ ਦੀ ਜਿਹੜੀ ਕਾਰਵਾਈ ਹੈ, ਹੁਣ ਤੱਕ ਦੇ ਕੰਮ ਨੇ, ਕਾਰਗੁਜ਼ਾਰੀ ਹੈ, ਕਿਸ ਤਰੀਕੇ ਨਾਲ ਉਸ ਚਿਹਰੇ ਨੂੰ ਦੇਖਦੇ ਨੇ। ਆਮ ਆਦਮੀ ਪਾਰਟੀ ਨੇ ਇਹ ਲਿਸਟ ਜਾਰੀ ਕੀਤੀ ਤਾਂ ਲੋਕਾਂ ਦੇ ਵਿੱਚ ਜਿੱਥੇ ਕਹਿ ਸਕਦੇ ਆ ਵੀ ਖੁਸ਼ੀ ਦੀ ਲਹਿਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਇੱਕ ਚੰਗਾ ਨੁਮਾਇੰਦਾ ਉਹ ਆਪਣੇ ਜਿਹੜਾ ਲੋਕ ਸਭਾ ਹਲਕੇ ਤੋਂ ਭੇਜ ਸਕਦੇ ਨੇ। ਤਾਂ ਦੂਸਰੇ ਪਾਸੇ ਜੇ ਗੱਲ ਕਰੀਏ ਹੁਣ ਦੀ ਚੋਣਾਂ ਦੀ, ਤਾਂ ਲੋਕਾਂ ਦੀ ਸੂਝ-ਬੂਝ ਦਾ ਸਮਾਂ ਹੈ, ਕਿਉਂਕਿ ਵੋਟ ਦਾ ਅਧਿਕਾਰ ਹਰ ਇੱਕ ਇਨਸਾਨ ਨੂੰ ਹੈ ਤੇ ਉਹ ਸੋਚ ਸਮਝ ਦੇ ਨਾਲ ਹੀ ਪਾਉਣਾ ਹੈ। ਤਾਂ ਹੁਣ ਦੋਸਤੋ, ਤੁਸੀਂ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਇਹ ਉਮੀਦਵਾਰ ਤੁਹਾਨੂੰ ਕਿਵੇਂ ਲੱਗਦੇ ਨੇ, ਕੀ ਇਹ ਨੁਮਾਇੰਦੇ ਚਿਹਰੇ ਕਰਕੇ ਤੁਸੀਂ ਵੋਟ ਪਾਓਗੇ ਜਾਂ ਕਿਸੇ ਪਾਰਟੀ ਕਰਕੇ ਵੋਟ ਪਾਓਗੇ, ਜਾਂ ਹੁਣ ਵੀ ਸਹੂਲਤਾਂ ਤੇ ਰੁਜ਼ਗਾਰ ਦੇ ਵਿੱਚੋਂ ਤੁਸੀਂ ਕਿਸ ਨੂੰ ਚੁਣਨਾ ਚਾਹੁੰਦੇ ਹੋ, ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।